ਡੇਅਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ, ਕਿਸਾਨ ਭਰਾਵਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਉਹ ਆਪਣਾ ਡੇਢ ਮਹੀਨਾ ਰਹਿੰਦੇ, ਇੱਕ ਮਹੀਨਾ ਰਹਿੰਦੇ ਆਪਾਂ ਪਸ਼ੂ ਨੂੰ ਕਿਵੇਂ ਤਿਆਰ ਕਰ ਸਕਦੇ ਆ, ਕੀ ਵਿਧੀ ਆ, ਕੀ ਆਪਾਂ ਦੇ ਸਕਦੇ ਆ। ਜਿਵੇਂ ਕਿ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੱਤਾ, ਉਤਸ਼ਾਹ ਮੈਨੂੰ ਮਿਲਿਆ ਫੋਨਾਂ ਤੇ, ਕਮੈਂਟਾਂ ਤੇ। ਫਿਰ ਮੈਂ ਨਵੀਆਂ ਨਵੀਆਂ ਖੋਜਾਂ ਕਰਦਾ, ਨਵੀਆਂ ਨਵੇਂ ਤਰੀਕੇ ਦੇ ਨਾਲ ਮੈਂ ਤੁਹਾਨੂੰ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਹੈਗਾ। ਜਿਵੇਂ ਕਿ ਅੱਜ ਦੀ ਆਪਾਂ ਜਾਣਕਾਰੀ ਪਹੁੰਚਾਉਣੀ ਹੈਗੀ ਛੋਲਿਆਂ ਨੂੰ, ਛੋਲਿਆਂ ਨੂੰ ਭਿਉਂ ਕੇ ਆਪਾਂ ਇੱਕ ਰਾਤ ਇੱਕ ਰਾਤ ਆਪਾਂ ਛੋਲੇ ਭਿਉਂਤੇ, ਫਿਰ ਉਹ ਤੋਂ ਬਾਅਦ ਇਹਨੂੰ ਆਪਾਂ ਕੂੰਡੇ ਦੇ ਵਿੱਚ ਪਾ ਲਏ। ਕੂੰਡੇ ਦੇ ਵਿੱਚ ਪਾ ਕੇ ਫਿਰ ਇਹਨੂੰ ਆਪਾਂ ਕੁੱਟ ਲਏ। ਜਦੋਂ ਆਪਾਂ ਕੁੱਟ ਲਏ, ਕੁੱਟ ਕੇ ਇਹ ਇਹ ਇਸ ਤਰ੍ਹਾਂ ਦੇ ਬਣ ਜਾਣਗੇ। ਆ ਵਿਖਾ ਦਿਓ ਬਈ। ਜਦੋਂ ਆਪਾਂ ਕੁੱਟ ਲਏ, ਇਹ ਇਸ ਤਰ੍ਹਾਂ ਦੇ ਬਣ ਜਾਣਗੇ। ਫਿਰ ਇਹਨੂੰ ਆਪਾਂ ਕੀ ਕਰਨਾ ਹੈਗਾ, ਇਹਦੇ ਵਿੱਚ ਇਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲੈਣਾ ਹੈਗਾ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਛੋਲਿਆਂ ਨੂੰ ਕੱਢ ਲਿਆ, ਛੋਲਿਆਂ ਨੂੰ ਕੱਢ ਲਿਆ। ਉਹਦੇ ਵਿੱਚ ਆਪਾਂ ਇੱਕ ਕੜਛੀ ਭਰ ਕੇ ਦੇਸੀ ਘਿਓ ਦੀ ਪਾਤੀ ਆਪਾਂ। ਇਹ ਤੁਸੀਂ ਡੇਢ ਮਹੀਨਾ ਪਹਿਲਾਂ ਸ਼ੁਰੂ ਕਰ ਲਓ। ਜਦੋਂ ਆਪਣੀ ਮੱਝ ਦਾ ਡੇਢ ਮਹੀਨਾ ਰਹਿ ਗਿਆ ਸੂਣ ਦਾ, ਉਦੋਂ ਆਪਾਂ ਇਸ ਮੱਝ ਨੂੰ ਇਹ ਆਪਾਂ ਇਹ ਪ੍ਰੋਸੀਜਰ ਆਪਾਂ ਸ਼ੁਰੂ ਕਰ ਲਓ। ਬਿਲਕੁਲ ਓਕੇ ਓਕੇ ਕੰਮ ਹੋਊਗਾ, ਬਿਲਕੁਲ ਸਹੀ ਹੋਊਗਾ। ਫਿਰ ਆਪਾਂ ਇਹਨੂੰ ਕੀ ਕਰਨਾ, ਇਹਨੂੰ ਆਪਾਂ ਥੋੜਾ ਮਿਕਸ ਕਰਨਾ ਹੈਗਾ। ਮਿਕਸ ਕਰਨ ਵਾਸਤੇ ਆਪਾਂ ਇਹਦੇ ਵਿੱਚ ਆਟਾ ਨਹੀਂ ਪਾਉਣਾ। ਆਟਾ ਪਸ਼ੂ ਦੇ ਹਾਜ਼ਮ ਆਉਣ ਤੇ ਬਹੁਤ ਜ਼ਿਆਦਾ ਟਾਈਮ ਲੈਂਦਾ। ਆਪਾਂ ਇਹਦੇ ਕੀ ਪਾਉਣਾ ਹੈਗਾ, ਕਣਕ ਦਾ ਆਪਾਂ ਇਹਦੇ ਵਿੱਚ ਚੋਕਰ ਪਾ ਲੈਣਾ ਹੈਗਾ। ਜਦੋਂ ਆਪਾਂ ਇਹਦੇ ਚੋਕਰ ਪਾ ਲਿਆ, ਹੁਣ ਇਹਦੇ ਵਿੱਚ ਕੀ ਪਾ ਲਿਆ ਆਪਾਂ, ਆਪਾਂ ਇਹਦੇ ਵਿੱਚ ਚੋਕਰ ਪਾ ਲਿਆ ਔਰ ਦੇਸੀ ਘਿਓ ਦੀ ਕੜਛੀ ਪਾ ਲਈ। ਇੱਕ ਬੁੱਕ ਆਪਾਂ ਹੱਥ ਦਾ ਭਰ ਕੇ ਜਿਹੜਾ ਇਹ ਰਾਤ ਦਾ ਛੋਲੇ ਭਿਉਂਤੇ ਵੇ ਸੀ, ਉਹ ਆਪਾਂ ਛੋਲੇ ਪਾਤੇ। ਔਰ ਇੱਕ ਬੇਨਤੀ ਇਹ ਹੈਗੇ ਵੀਰ ਭਰਾਵਾਂ ਨੂੰ ਵੀ ਜਿਹੜਾ ਇਹਦਾ ਪਾਣੀ ਆਗਾ ਇਹ ਡੋਲਣਾ ਨਹੀਂ ਆ ਬੱਠਲ ਫੜਾ। ਉਹ ਆਪਾਂ ਕੀ ਕਰਨਾ ਹੈਗਾ, ਉਹ ਜਿਹੜਾ ਪਾਣੀ ਆਪਾਂ ਜਿਹਦੇ ਵਿੱਚ ਆਪਾਂ ਛੋਲੇ ਭਿਉਂਤੇ ਸੀ, ਉਹ ਛੋਲਿਆਂ ਦਾ ਪਾਣੀ ਆਪਾਂ ਇਹਦੇ ਵਿੱਚ ਕੱਢ ਦੇਣਾ ਹੈਗਾ। ਕੱਢਤਾ, ਇਹਨਾਂ ਨੂੰ ਆਪਾਂ ਕੁੱਟ ਕੇ ਛੋਲੇ ਇਹਦੇ ਵਿੱਚ ਪਾ ਲਏ। ਹੁਣ ਆਪਾਂ ਕੀ ਕਰਨਾ ਹੈਗਾ, ਲੋੜ ਮੁਤਾਬਕ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਗੁੜ ਪਾ ਲਿਆ ਥੋੜਾ। ਗੁੜ ਆਪਾਂ ਕਿੰਨਾ ਪਾਉਣਾ ਵੀ ਇੱਕ ਲੱਡੂ ਆਪਾਂ ਦੋ ਸੌ ਗ੍ਰਾਮ ਦਾ ਇਹਦੇ ਵਿੱਚ ਆਪਾਂ ਗੁੜ ਪਾ ਲਿਆ। ਜਦੋਂ ਇਹਦੇ ਵਿੱਚ ਦੇਸੀ ਘਿਓ ਪਾਇਆ ਹੋਊਗਾ, ਇਹ ਆਪਣਾ ਇੱਕ ਪਿੰਨੀ ਦੇ ਰੂਪ ਦੇ ਉੱਤੇ ਪਿੰਨੀ ਬਣ ਜੂਗੀ। ਜਿਹੜੀ ਮੇਰੀ ਵੀਡੀਓ ਹੁੰਦੀ ਆ, ਮੇਰੀ ਵੀਡੀਓ ਹੁੰਦੀ ਆ ਥੋੜੀ ਜਿਹੀ ਮਿਹਨਤ ਵਾਲੀ। ਜਿਹੜਾ ਤਾਂ ਮੇਰੀ ਮਿਹਨਤ ਦੇ ਉੱਤੇ ਮੇਰੇ ਦੱਸੇ ਮੁਤਾਬਕ ਕਰ ਲੂਗਾ, ਉਹ ਤਾਂ ਬਿਲਕੁਲ ਓਕੇ ਤੇ ਰਿਜ਼ਲਟ ਦਾ ਉਹਨੂੰ ਰਿਜ਼ਲਟ ਉਵੇਂ ਮਿਲੂਗਾ। ਇਹਦਾ ਕੁੱਟਣ ਦਾ ਮਤਲਬ ਮੇਰਾ ਕੀ ਸੀ, ਇਹ ਮੇਰਾ ਪਿੰਨੀ ਬਣਾਉਣ ਦਾ ਕੀ ਮਤਲਬ ਸੀ? ਜਿਵੇਂ ਹੁਣ ਕਿ ਇਹ ਛੋਲੇ ਆਪਣੇ, ਆਪਾਂ ਛੋਲੇ ਵੀ ਇੱਕ ਪਰਾਤ ਦੇ ਵਿੱਚ ਪਾ ਕੇ, ਤਸਲੇ ਦੇ ਵਿੱਚ ਪਾ ਕੇ ਆਪਾਂ ਪਸ਼ੂ ਨੂੰ ਖਵਾ ਸਕਦੇ ਹਾਂ। ਉਹਦੇ 'ਚ ਕੀ ਕਰੂਗਾ, ਜਿਹੜੇ ਇਹ ਛੋਲੇ ਹੁੰਦੇ ਆ, ਇਹ ਗੋਲ ਹੁੰਦੇ ਆ, ਇਹ ਕੀ ਆ, ਗੋਹੇ ਰਾਹੀਂ ਇਹ ਵਾਪਸ ਕੱਢ ਦਿੰਦਾ ਪਸ਼ੂ। ਹੁਣ ਕੀ ਕੀਤਾ ਵੀ ਆਪਾਂ ਇਹ ਕੁੱਟ ਲਏ, ਕੁੱਟ ਕੇ ਇਹ ਇਹੋ ਜਿਹੇ ਬਣ ਗਏ। ਇਹ ਬਣਨ ਦੇ ਨਾਲ ਇਹਨੂੰ ਆਪਾਂ ਇੱਕ ਟਾਈਮ ਇੱਕ ਬੁੱਕ ਸਵੇਰ ਵੇਲੇ ਦੇ ਦੇਣਾ ਹੈ। ਦੇਣਾ ਕਦੋਂ ਆ? ਪਸ਼ੂ ਨੂੰ ਦੋ ਘੰਟੇ ਪਾਣੀ ਨਹੀਂ ਪਿਆਉਣਾ, ਦੋ ਘੰਟੇ ਨੀਰਾ ਨਹੀਂ ਪਾਉਣਾ, ਉਸ ਟਾਈਮ ਦੇ ਨਾਲ ਦੇਣਾ ਹੈਗਾ। ਡੇਢ ਮਹੀਨੇ ਰਹਿੰਦੇ ਆਪਾਂ ਇਹਨਾਂ ਨੂੰ ਸਟਾਰਟ ਕਰ ਲਓ ਛੋਲਿਆਂ ਨੂੰ। ਇੱਕ ਬੁੱਕ ਪਹੁੰਚ ਮੁਤਾਬਕ ਤੁਸੀਂ ਵੱਧ ਵੀ ਕਰ ਸਕਦੇ ਹੋ। ਜੇ ਤੁਹਾਡੀ ਵੱਡੀ ਮੈਂਹ ਆ ਤਾਂ ਤੁਸੀਂ ਕਿਲੋ ਛੋਲੇ ਵੀ ਪਾ ਸਕਦੇ ਹੋ ਉਹਨੂੰ, ਦੋ ਕੜਛੀਆਂ ਘਿਓ ਦੀਆਂ। ਅਗਰ ਤੁਹਾਡਾ ਛੋਟਾ ਪਸ਼ੂ ਆ, ਨਾਰਮਲ ਪਸ਼ੂ ਆ, ਤਾਂ ਮਤਲਬ ਅੱਧੇ ਕਿਲੋ ਛੋਲੇ ਬਹੁਤ ਨੇ ਇੱਕ ਪਸ਼ੂ ਨੂੰ ਜੇ ਦਿੱਤੇ ਜਾਣ, ਔਰ ਦਿੱਤੇ ਜਾਣ ਕੁੱਟ ਕੇ, ਦਿੱਤੇ ਜਾਣ ਭਿਉਂ ਕੇ। ਇਹ ਨਾ ਹੋਵੇ ਵੀ ਸਾਬਤੇ ਆਪਾਂ ਦੇਗੇ, ਸਾਬਤਿਆਂ ਨੂੰ ਕੁੱਟ ਲਈਏ ਤੇ ਦੇ ਦਈਏ। ਨਹੀਂ ਭਾਈ, ਮੇਰੀ ਵੀਡੀਓ ਤੇ ਤੁਹਾਨੂੰ ਥੋੜੀ ਮਿਹਨਤ ਕਰਨੀ ਪਊਗੀ ਜੇ ਤੁਸੀਂ ਰਿਜ਼ਲਟ ਲੈਣਾ। ਫੇਰ ਆਪਾਂ ਕੀ ਕਰਨਾ, ਇੱਕ ਟਾਈਮ ਦੀ ਖੁਰਾਕ ਆਪਾਂ ਇਹ ਦੇ ਦੇਣੀ ਆਂਗੀ ਸਵੇਰ ਵੇਲੇ ਦੀ। ਫੇਰ ਇਹਨੂੰ ਆਪਾਂ ਹਟਾ ਦਿਓ ਇਸ ਚੀਜ਼ ਨੂੰ। ਫੇਰ ਆਪਾਂ ਕੀ ਕਰਿਆ, ਇਹ ਆਪਾਂ ਇਹਦਾ ਹਲਵਾ ਬਣਾ ਲਿਆ। ਹਲਵਾ ਕਾਹਦਾ ਬਣਾਇਆ ਆਪਾਂ? ਆਪਾਂ ਇੱਕ ਕੌਲੀ ਵੇਸਣ ਲਿਆ ਔਰ ਇੱਕ ਕੌਲੀ ਇਹ ਆਪਾਂ ਦੇਸੀ ਘਿਓ ਲੈ ਲਿਆ। ਇਹ ਆਪਾਂ ਦੇਸੀ ਘਿਓ ਲੈ ਲਿਆ ਔਰ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਕੇ ਇਹਦਾ ਪ੍ਰਸ਼ਾਦ ਬਣਾ ਲਿਆ ਆਪਾਂ। ਔਰ ਜੇ ਤੁਸੀਂ ਚੰਗੀ ਤਰ੍ਹਾਂ ਤਿਆਰ ਕਰਨਾ, ਡਾਲਡਾ ਘਿਓ ਜਾਂ ਤੇਲ ਨਾ ਦਿਓ। ਅਗਰ ਪਹੁੰਚ ਪੈਂਦੀ ਆ, ਦੇ ਸਕਦੇ ਹੋ, ਅਲਾਓ ਕਰਦੀ ਆ ਵੀ ਦੇਸੀ ਘਿਓ ਦੇਣਾ ਹੈ ਆਪਾਂ, ਤਾਂ ਤੁਸੀਂ ਦੇਸੀ ਘਿਓ ਦਾ ਪ੍ਰਸ਼ਾਦ ਬਣਾ ਕੇ ਕਮ ਸੇ ਕਮ ਉਹਨੂੰ ਇੱਕ ਮਹੀਨਾ ਦੇ ਦਿਓ। ਪੰਦਰਾਂ ਦਿਨ ਪਹਿਲਾਂ ਇਹ ਸ਼ੁਰੂ ਕਰ ਲਓ, ਡੇਢ ਮਹੀਨਾ ਰਹਿੰਦੇ, ਔਰ ਜਿੱਦੇ ਇੱਕ ਪੂਰਾ ਮਹੀਨਾ ਰਹਿ ਗਿਆ, ਮਹੀਨੇ ਦੇ ਵਿੱਚ ਤੁਸੀਂ ਇਹ ਬਣਾ ਲਿਓ। ਜਿਵੇਂ ਪਾਈਆ ਦਾ ਦੇਣਾ ਹੈ ਆਪਾਂ, ਤਾਂ ਇੱਕ ਕਿਲੋ ਘਿਓ ਦੇ ਆਪਾਂ ਨੂੰ ਚਾਰ ਬਣ ਜਾਣਗੇ। ਤਿੰਨ ਕਿਲੋ ਦੇ ਦਿਓਗੇ ਤਾਂ ਆਪਾਂ ਨੂੰ ਬਾਰਾਂ ਬਾਰਾਂ ਪ੍ਰਸ਼ਾਦ ਬਣ ਜਾਣਗੇ ਆਪਣੇ, ਬਾਰਾਂ ਸਫੀਸ਼ੀਐਂਟ ਆ ਪਸ਼ੂ ਨੂੰ। ਔਰ ਸੂ ਵਧੀਆ, ਜੇਰ ਵਧੀਆ ਪਊ, ਲੇਵਾ ਬਣਾਊ, ਲੇਵਾ ਭਰਪੂਰ ਬਣਾਊ। ਜਿਹੜੇ ਆਪਾਂ ਛੋਲਿਆਂ ਵਾਲਾ ਆਹ ਸਿਸਟਮ ਦਿੱਤਾ ਹੈਗਾ, ਇਹ ਤਾਂ ਇੰਨੀ ਐਨਰਜੀ ਦਿੰਦਾ ਗਾ, ਬਹੁਤ ਜ਼ਿਆਦਾ ਐਨਰਜੀ ਦਿੰਦਾ। ਕਈ ਵੀਰ ਭਰਾਵਾਂ ਦੇ ਫੋਨ ਆ ਜਾਂਦੇ ਆ, ਜਿਵੇਂ ਕਿ ਮੇਰੀ ਵੀਡੀਓ ਬੇਸਣ ਵਾਲੀ ਤੇ ਤੇਲ ਵਾਲੀ ਦਿੱਤੀ ਸੀ, ਉਹ ਕਹਿੰਦੇ ਆ ਵੀ ਅਸੀਂ ਡੇਢ ਮਹੀਨਾ ਵੀ ਰਹਿੰਦਾ, ਦੋ ਮਹੀਨੇ ਰਹਿੰਦੇ ਆ। ਇਹ ਮੈਨੂੰ ਅੱਜ ਵੀਡੀਓ ਉਹਨਾਂ ਦੇ ਜ਼ਰੀਏ, ਉਹਨਾਂ ਦੇ ਕਮੈਂਟਾਂ ਕਰਕੇ ਹੀ ਮੈਨੂੰ ਤਿਆਰ ਕਰਨੀ ਪਈ। ਹੁਣ ਉਹ ਵੀਰ ਭਰਾਵਾਂ ਨੂੰ ਇਹ ਜਿਹੜੀ ਅੱਜ ਦੀ ਇਹ ਵੀਡੀਓ ਆ, ਉਹ ਮੇਰੀ ਇਹ ਵੀਡੀਓ ਉਹਨਾਂ ਦੇ ਤੱਕ ਪਹੁੰਚਾਉਣ ਦਾ ਮਤਲਬ ਆ ਜਿਨ੍ਹਾਂ ਦਾ ਡੇਢ ਮਹੀਨਾ ਪਸ਼ੂ ਦਾ ਸੂਣ ਵਿੱਚ ਰਹਿੰਦਾ, ਚਾਹੋ ਉਹ ਗਾਂ ਏ, ਚਾਹੋ ਉਹ ਮੈਂਹ ਆ, ਕੋਈ ਵੀ ਦੇਣਾ। ਜਿਹੜੀ ਇਹ ਦੇ ਵਿੱਚ ਘਿਓ ਪਾਉਣਾ, ਦੇਸੀ ਵਾਲਾ ਘਿਓ ਵਾਲਾ ਸਿਸਟਮ ਆ ਇਹ, ਉਹਦਾ ਪਾਣੀ ਦਾ ਕਮ ਸੇ ਕਮ ਵੀ ਦੋ ਘੰਟਿਆਂ ਦਾ ਵੱਖਰਾ ਦੇ ਕੇ ਫੇਰ ਆਪਾਂ ਦੇਣਾ। ਜਿਵੇਂ ਆਪਾਂ ਛੋਲੇ ਤੇ ਪ੍ਰਸ਼ਾਦ ਉਹਨੂੰ ਦੋ ਟਾਈਮ ਦੇਤਾ, ਅਗਰ ਉਹਨੂੰ ਤੁਸੀਂ ਚਾਰ ਕਿਲੋ ਦਾਣਾ ਰੋਜ਼ ਦਾ ਪਾਉਣੇ ਹੋ, ਉਹਦਾ ਤੁਸੀਂ ਕਿਲੋ ਡੂਢ ਕਿਲੋ ਦਾਣਾ ਘਟਾਓ। ਇੱਕ ਉਹਦਾ ਨੀਰਾ ਜਿਹੜਾ ਤੁਸੀਂ ਵੱਧ ਪਾਉਣੇ ਹੋ, ਨੀਰਾ ਘਟਾਓ। ਨੀਰਾ ਘਟਾਉਣ ਦੇ ਨਾਲ ਭਾਈ ਪਸ਼ੂ ਲਿੱਸਾ ਨਹੀਂ ਹੁੰਦਾ, ਦਾਣਾ ਘਟਾਉਣ ਨਾਲ ਪਸ਼ੂ ਲਿੱਸਾ ਨਹੀਂ ਹੁੰਦਾ। ਜਿਹੜਾ ਸੂਣ ਵਾਲਾ ਪਸ਼ੂ ਹੁੰਦਾ ਹੈ, ਆਪਾਂ ਨੂੰ ਭਾਰ ਦੀ ਸ਼ਿਕਾਇਤ ਕਦੋਂ ਆਉਂਦੀ ਆ? ਉਹਨੂੰ ਆਪਾਂ ਉਵੇਂ ਹੀ ਜਿਵੇਂ ਪਹਿਲਾਂ ਨੀਰਾ ਪਾਉਂਦੇ ਆ ਪਾਈ ਜਾਂਦੇ ਆ, ਦਾਣਾ ਪਾਈ ਜਾਂਦੇ ਆ। ਸੂਣ ਵਾਲੇ ਪਸ਼ੂ ਨੂੰ ਖੁਰਾਕ ਦਿਓ, ਨੀਰਾ ਘਟਾਓ, ਉਹ ਲੈਵਲ ਤੁਸੀਂ ਮੇਨਟੇਨ ਕਰਕੇ ਚੱਲੋਗੇ ਤੇ ਬਿਲਕੁਲ ਓਕੇ ਦੇਊਗਾ, ਨਾਲੇ ਦੁੱਧ ਦੇਊਗਾ, ਕੋਈ ਥਣ ਤੇ ਫਰਕ ਨਹੀਂ ਪਊਗਾ, ਪਸਮਾ ਦਾ ਫਰਕ ਨਹੀਂ ਪਊਗਾ, ਲੇਵਾ ਭਰਪੂਰ ਕੱਢੂਗਾ ਔਰ ਥਣਾਂ ਦਾ ਪਸਮਾ ਭੂਰ ਕੱਢੂਗਾ ਪੂਰਾ ਵਧੀਆ। ਔਰ ਇਹਦੇ ਨਾਲ ਤਾਂ ਦੇਸੀ ਘਿਓ ਦੇ ਨਾਲ ਤਾਂ ਜਦੋਂ ਤੁਸੀਂ ਬਣਾ ਕੇ ਬੇਸਣ ਦੇ ਵਿੱਚ ਦੇ ਦੋਗੇ ਤਾਂ ਪਿੰਡਾ ਵੀ ਪੂਰਾ ਚਮਕਦਾਰ ਪਿੰਡਾ ਆਊਗਾ। ਦੇ ਸਕਦੇ ਹੋਗੇ ਤੁਸੀਂ ਇਹਨੂੰ, ਜੇ ਤੁਸੀਂ ਦੇਣਾ ਆਟੇ 'ਚ ਵੀ ਦੇ ਸਕਦੇ ਹੋ। ਜਿਹੜਾ ਬੇਸਣ ਆ, ਬੇਸਣ ਜਲਦੀ ਹਾਜ਼ਮ ਆਉਂਦਾ ਹੈ ਪਸ਼ੂ ਦੇ, ਆਟਾ ਟਾਈਮ ਲਾਉਂਦਾ ਹੈਗਾ। ਇਸੇ ਕਰਕੇ ਤੁਹਾਨੂੰ ਇਹਦੇ ਵਿੱਚ ਦੱਸਿਆ। ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤੇ ਮੈਨੂੰ ਨਵਾਂ ਕੋਈ ਸੁਝਾਅ ਦਿਓ, ਮੈਂ ਉਸ ਦੇ ਉੱਤੇ ਬਣਾਵਾਂ ਵੀ ਸਾਨੂੰ ਇਸ ਚੀਜ਼ ਦੀ ਜ਼ਰੂਰਤ ਆ, ਉਸ ਚੀਜ਼ ਤੇ ਮੈਂ ਖੋਜ ਕਰਕੇ ਬਣਾਵਾਂ। ਪਿਛਲੀਆਂ ਮੇਰੀਆਂ ਵੀਡੀਓ ਨੂੰ ਭਰਪੂਰ ਹੰਗਾਰਾ ਦਿੱਤਾ, ਗੁਰਲਾਬ ਵੱਲੋਂ ਬਹੁਤ ਬਹੁਤ ਉਹ ਵੀਡੀਓ ਵੇਖਣ ਵਾਲਾ ਦਾ ਧੰਨਵਾਦ।